ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ Tea time snacks ਬਣਾਏ, ਉਹਦੇ ਲਈ ਆਪਾਂ ਇੱਕ ਕੱਪ ਆਟਾ ਲਿਆ ਇੱਥੇ, ਤੁਸੀਂ ਮੈਦਾ ਵੀ ਲੈ ਸਕਦੇ ਹੋ, ਜੋ ਵੀ ਤੁਹਾਨੂੰ ਅਵੇਲੇਬਲ ਹੈ ਘਰ ਵਿੱਚ। ਤੇ ਇੱਥੇ ਮੈਂ ਅੱਧਾ ਹੀ ਚਮਚਾ ਅਜਵਾਇਣ ਪਾਇਆ, ਟੇਸਟ ਦੇ ਅਕੋਰਡਿੰਗ ਨਮਕ ਪਾ ਰਹੇ ਹਾਂ ਆਪਾਂ ਇੱਥੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਬਹੁਤ ਈਜ਼ੀ ਹੈ ਬਣਾਉਣਾ, ਘਰ ਦੇ ਸਮਾਨ ਨਾਲ ਬਣਾਇਆ। ਤੇ ਇੱਥੇ ਆਪਾਂ ਪਾ ਰਹੇ ਹਾਂ ਘਿਓ, ਦੇਸੀ ਘਿਓ ਪਾਣਾ ਇਹਦੇ 'ਚ, ਅੱਛੇ ਕ੍ਰਿਸਪੀ ਬਣਦੇ ਆ ਇਹਦੇ ਨਾਲ। ਕੁਛ ਵੀ ਬਣਾਓ ਆਪਾਂ ਕਦੇ ਮੋਨ ਪਾਉਂਦੇ ਇਹਨੂੰ ਤਾਂ ਇਹਨੂੰ ਦੇਸੀ ਘਿਓ ਯੂਜ਼ ਕਰੋ ਤਾਂ ਬਹੁਤ ਹੀ ਅੱਛੇ ਬਣ ਜਾਂਦੇ ਆ। ਅੱਛੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਪਹਿਲਾਂ, ਫਿਰ ਪਾਣੀ ਦੇ ਨਾਲ ਗੁੰਨ ਲੈਣਾ, ਜਿੱਦਾਂ ਆਪਾਂ ਨਾਰਮਲ ਆਟਾ ਗੁੰਨਦੇ ਹਾਂ, ਪਰ ਉਸ ਤੋਂ ਇਹ ਥੋੜ੍ਹਾ ਹਾਰਡ ਹੋਊਗਾ, ਜਿੱਦਾਂ ਆਪਾਂ ਰੋਟੀ ਬਣਾਉਂਦੇ ਹਾਂ ਨਾ। ਤੇ ਇਹਨੂੰ ਇੱਕ ਵਾਰ ਕਵਰ ਕਰਕੇ ਆਪਾਂ ਪੰਦਰਾਂ ਵੀਹ ਮਿੰਟ ਲਈ ਰੱਖ ਦਾਂਗੇ। ਕਵਰ ਕਰਕੇ ਰੱਖਣਾ ਇਹਨੂੰ, ਨਹੀਂ ਤੇ ਸਿੱਕਰੀ ਆ ਜਾਂਦੀ ਹੈ, ਫਿਰ ਅੱਛੇ ਨਹੀਂ ਬਣਦੇ ਸਨੈਕਸ। ਇਹਨੂੰ ਰੈਸਟ ਲਈ ਰੱਖ ਦਿੰਦੇ ਹਾਂ ਆਪਾਂ। ਹੁਣ ਇੱਥੇ ਆਪਾਂ ਮਸਾਲਾ ਤਿਆਰ ਕਰਨ ਲੱਗੇ ਹਾਂ, ਜਿਹਦੇ ਨਾਲ ਆਪਾਂ ਇਹਨੂੰ ਫਿਲਿੰਗ ਕਰਨੀ ਹੈ। ਇਹ 'ਚ ਆਪਾਂ ਗਰਮ ਤੇਲ ਦੇ ਵਿੱਚ ਜੀਰਾ ਪਾ ਲਿਆ, ਫਿਰ ਥੋੜ੍ਹੇ ਜਿਹੇ ਮਸਟਰਡ ਸੀਡਸ ਪਾਏ ਹੈ, ਇਹ ਪਿਆਜ਼ ਹੈ, ਤੇ ਨਾਲ ਹੀ ਮੈਂ ਪਾ ਰਹੀ ਹਾਂ ਇਹਦੇ ਵਿੱਚ ਲਸਣ ਅਦਰਕ ਵਿੱਚ ਇਹਦੇ ਵਿੱਚ ਹੀ ਕੁੱਟੇ ਹੋਏ ਸੀ, ਕੱਟੇ ਹੋਏ, ਤਾਂ ਤੁਸੀਂ ਵਿੱਚੇ ਪਾਣੇ ਆ ਤਾਂ ਉਹ ਪਾ ਸਕਦੇ ਹੋ, ਜੇ ਬਾਅਦ 'ਚ ਪਾਣੇ ਆ ਤਾਂ ਬਾਅਦ 'ਚ ਅੱਛੇ ਭੁੰਨੇ ਜਾਂਦੇ ਆ। ਥੋੜ੍ਹਾ ਜਿਹਾ Salt ਪਾਣਾ ਟੇਸਟ ਦੇ ਅਨੁਸਾਰ ਚੈੱਕ ਕਰਕੇ, ਥੋੜ੍ਹੀ ਜਿਹੀ ਹਲਦੀ ਪਾ ਦਿੰਦੇ ਆਪਾਂ, ਅੱਧਾ ਟੀਸਪੂਨ ਹੈ। ਗਰਮ ਮਸਾਲਾ ਵੀ ਅੱਧਾ ਟੀਸਪੂਨ ਹੈ। ਇਹਨੂੰ ਹਲਕਾ ਜਿਹਾ ਮਿਕਸ ਕਰ ਦਿੰਦੇ ਹਾਂ ਇੱਥੇ। ਤੇ ਇੱਥੇ ਮੈਂ ਫਰੈਂਡਸ ਮਟਰ ਪਾ ਰਹੀ ਹਾਂ, ਮੇਰੇ ਕੋਲ ਫਰੋਜ਼ਨ ਸੀਗੇ, ਜੇ ਤੁਹਾਡੇ ਕੋਲ ਫਰੈਸ਼ ਨੇ ਤਾਂ ਉਹ ਯੂਜ਼ ਕਰ ਲਿਓ। ਤੇ ਇਹਦੇ ਵਿੱਚ ਹੁਣ ਆਪਾਂ ਆਲੂ ਪਾਣੇ ਨੇ, ਇਹ ਬੋਇਲ ਕੀਤੇ ਹੋਏ ਹੈ, ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਮੈਸ਼ ਕਰ ਲਿਆ। ਦੋ ਆਲੂ ਸੀ ਇਹ ਵੱਡੇ ਵਾਲੇ, ਤੇ ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਇਹਦੇ ਵਿੱਚ। ਮਸਾਲਾ ਇਹ ਅੱਛਾ ਤਿਆਰ ਹੋ ਜਾਊਗਾ ਤਾਂ ਬਹੁਤ ਵਧੀਆ ਬਣਦੇ ਆ। ਫੀਲਿੰਗ ਅੱਛੀ ਹੋਊਗੀ ਤਾਂ ਓਬਵੀਅਸਲੀ ਆਪਣਾ ਸਮਾਨ ਅੱਛਾ ਲੱਗਦਾ ਬਣਿਆ ਹੋਇਆ ਨਾ। ਇਹ ਧਨੀਆ ਪਾ ਰਹੇ ਹਾਂ ਥੋੜ੍ਹਾ ਜਿਹਾ ਹਰਾ ਧਨੀਆ। ਤੇ ਇੱਥੇ ਮੈਂ ਇਹ ਟੋਮੈਟੋ ਸੌਸ ਪਾਈ ਹੈ, ਇਹਦੇ ਨਾਲ ਟੇਸਟ ਬੜਾ ਅੱਛਾ ਆਉਂਦਾ ਹੈ, ਥੋੜ੍ਹਾ ਖੱਟ ਮਿੱਠਾ ਜਿਹਾ ਹੋ ਜਾਂਦਾ ਟੇਸਟ। ਆਪਾਂ ਟੋਮੈਟੋ ਨਹੀਂ ਪਾਉਂਦੇ ਇਹਦੇ 'ਚ ਤਾਂ ਇਹ ਵਧੀਆ ਰਹਿੰਦੀ, ਇਹਦੇ 'ਚ ਪਾ ਦਿਓ ਜੇ ਤੁਸੀਂ ਟੋਮੈਟੋ ਸੌਸ ਪਾ ਦਿਓ ਟੋਮੈਟੋ ਪਾਉਣ ਤੋਂ। ਇਹਨੂੰ ਆਪਾਂ ਫਿਰ ਇੱਕ ਵਾਰ ਆਟੇ ਨੂੰ ਥੋੜ੍ਹਾ ਜਿਹਾ ਕਰ ਲੈਂਦੇ ਸੌਫਟ, ਇੱਦਾਂ ਹੱਥ ਨਾਲ ਕਰ ਲੈਣਾ, ਘਿਓ ਦਾ ਹੱਥ ਲਾ ਲਓ ਭਾਵੇਂ ਤੁਸੀਂ ਪਹਿਲਾਂ, ਅੱਛੀ ਤਰ੍ਹਾਂ ਇਹਨੂੰ ਪ੍ਰੈਸ ਕਰ ਲੈਣਾ ਪਲੇਟਫਾਰਮ 'ਤੇ। ਤੇ ਛੋਟੀ ਛੋਟੀ ਇਹਦੇ ਲੋਈਆਂ ਬਣਾ ਲੈਣੀ, ਜਿੱਦਾਂ ਆਪਾਂ ਪੇੜੇ ਬਣਾਉਂਦੇ ਹਾਂ ਨਾ, ਅਬਾਊਟ ਦਸ ਕੁ ਪੇੜੇ ਬਣ ਜਾਂਦੇ ਆ ਇਸ 'ਤੇ। ਤੇ ਇਹਨਾਂ ਨੂੰ ਜਿੱਦਾਂ ਸੇਮ ਰੋਟੀ ਵੇਲਦੇ ਆ ਉੱਦਾਂ ਹੀ ਵੇਲ ਲੈਣਾ, ਪਰ ਛੋਟੇ ਹੋਣਗੇ, ਪੂਰੀ ਜਿੱਡੇ ਹੋਣਗੇ, ਬਹੁਤ ਵੱਡੇ ਨਹੀਂ ਹੋਣੇ।
ਤੇ ਇਹੋ ਜਿਹੇ ਮੈਂਨੇ ਹੁਣ ਦਸ ਵੇਲ ਕੇ ਰੱਖ ਲਈਆਂ ਨੇ। ਇਹ ਦੋ ਚਮਚੇ ਮੈਂ ਘਿਓ ਦੇ ਲੈ ਰਹੀ ਹਾਂ ਇੱਥੇ, ਤੇ ਇਹਦੇ ਵਿੱਚ ਦੋ ਹੀ ਚਮਚ ਆਪਾਂ ਨੇ ਆਟਾ ਪਾ ਦੇਣਾ। ਦੋ ਚਮਚਾ ਆਟਾ ਪਾ ਕੇ ਇਹਦਾ ਇੱਕ ਪੇਸਟ ਬਣਾਉਣ ਲਈ ਘੋਲ ਜਿਹਾ ਬਣਾਉਣਾ ਹੈ, ਜਿੱਦਾਂ ਆਪਾਂ ਇੱਕ ਪੇਸਟ ਬਣਾ ਲੈਂਦੇ ਹਾਂ, ਹਲਕਾ ਜਿਹਾ ਵਾਟਰੀ ਜਿਹਾ। ਇਹ ਦੇਖੋ, ਇੱਦਾਂ ਦਾ ਪੇਸਟ ਤਿਆਰ ਹੋਣਾ ਚਾਹੀਦਾ। ਇੱਕ ਹੁਣ ਕੌਲੀ ਦੇ ਵਿੱਚ ਮੈਂ ਪਾਣੀ ਲਿਆ ਥੋੜ੍ਹਾ ਜਿਹਾ, ਤਿੰਨ ਚਾਰ ਚਮਚੇ ਜਿੱਦਾਂ ਇੱਦਾਂ ਕੁ ਪਾਣੀ ਹੈ, ਤੇ ਇਹਦੇ ਵਿੱਚ ਇੱਕ ਚਮਚਾ ਮੈਂ ਇੱਥੇ ਫਿਰ ਆਟਾ ਪਾ ਰਹੀ ਹਾਂ। ਇਹ ਪਾਣੀ ਹੈ, ਪਹਿਲਾਂ ਘਿਓ ਯੂਜ਼ ਕੀਤਾ ਸੀ ਆਪਾਂ, ਇਹ ਵੀ ਉਵੇਂ ਘਿਓ ਘੋਲ ਤਿਆਰ ਕਰਨਾ ਆਪਾਂ ਨੇ। ਇਹਨੂੰ ਵੀ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਜਿਹੜੀਆਂ ਆਪਾਂ ਰੋਟੀਆਂ ਬਣਾਈਆਂ ਸੀ ਫਰੈਂਡਸ, ਉਹਦੇ ਉੱਪਰ ਆਪਾਂ ਦੇਸੀ ਘਿਓ ਵਾਲਾ ਮਟੀਰੀਅਲ ਲਾਣਾ, ਜਿਹੜਾ ਪੇਸਟ ਦੇਸੀ ਘਿਓ ਵਾਲਾ ਸੀ ਨਾ, ਉਹ ਲਗਾ ਕੇ ਦੂਸਰੀ ਰੋਟੀ ਰੱਖ ਦੇਣੀ ਹੈ। ਫਿਰ ਫਿਰ ਇਹਦੇ ਉੱਪਰ ਘਿਓ ਲਗਾਉਣਾ। ਆਪਾਂ ਇੱਥੇ ਹਰ ਇੱਕ ਰੋਟੀ ਦੇ ਉੱਪਰ ਪੇਸਟ ਲਾ ਕੇ ਫਿਰ ਰੋਟੀ ਰੱਖਦੇ ਜਾਣਾ। ਤਾਂ ਦਸ ਰੋਟੀਆਂ ਬਣਾਈਆਂ ਸੀ ਮੈਂ ਇੱਥੇ, ਪੰਜ ਰੋਟੀਆਂ ਨੂੰ ਮੈਂ ਇੱਥੇ ਰੱਖ ਲਿਆ, ਚਾਰ ਰੋਟੀਆਂ ਦੇ ਉੱਪਰ ਪੇਸਟ ਲਾਇਆ, ਫਿਰ ਇਹਨਾਂ ਨੂੰ ਪੰਜ ਹੋ ਗਈਆਂ ਟੋਟਲ। ਤਾਂ ਇਹਨੂੰ ਅੱਛੀ ਤਰ੍ਹਾਂ ਫਿਰ ਵੇਲ ਲੈਣਾ, ਕਾਫੀ ਵੱਡੀ ਰੋਟੀ ਬਣ ਜਾਣੀ ਹੈ ਇਹਦੀ। ਤਾਂ ਇਹ ਲੇਅਰ ਦੇ ਵਿੱਚ ਹੋ ਗਿਆ ਫਰੈਂਡਸ, ਹੁਣ ਇਹ ਚਾਰ ਪੰਜ ਲੇਅਰ ਹੋ ਗਈਆਂ ਆਟੇ ਦੀਆਂ। ਇਹ ਦੇਖੋ, ਇੰਨਾ ਕੁ ਮੋਟਾ, ਬਹੁਤ ਮੋਟਾ ਵੀ ਨਹੀਂ, ਜਿੱਦਾਂ ਸਮੋਸੇ ਬਣਾਉਂਦੇ ਆਪਾਂ ਘਰ ਦੇ ਵਿੱਚ ਓਨਾ ਕੁ ਪਤਲਾ ਰਹਿ ਗਿਆ, ਪਰ ਇਹ ਲੇਅਰ ਦੇ ਵਿੱਚ ਬਣਾਉਂਦੇ ਆ ਨਾ ਤਾਂ ਸੇਮ ਪੈਟੀ ਨਹੀਂ ਬਣਦੀ, ਥੋੜ੍ਹਾ ਜਿਹਾ ਫਰਕ ਰਹਿੰਦਾ ਇਹ 'ਚ, ਬਹੁਤ ਕ੍ਰਿਸਪੀ ਬਣ ਜਾਂਦੀ ਹੈ ਇਹ। ਇਹਨੂੰ ਆਪਾਂ ਸਾਈਡਾਂ ਤੋਂ ਕੱਟ ਲੈਣਾ, ਇਹ ਵਾਲਾ ਸੁੱਟਣਾ ਨਹੀਂ ਹੈ। ਇਹਦੇ ਆਪਾਂ ਪਤਲੇ ਪਤਲੇ ਜਿੱਦਾਂ ਆਪਾਂ ਨਮਕ ਪਾਰੇ ਬਣਾਉਂਦੇ ਹਾਂ, ਮਟਰ ਬਣਾਉਂਦੇ ਹੁੰਦੇ ਆ ਨਾ, ਉਹ ਬਣ ਜਾਂਦੇ ਆ। ਬਾਅਦ ਦੇ ਵਿੱਚ ਇਹਨੂੰ ਕੱਟ ਕੇ ਤੇਲ ਦੇ ਵਿੱਚ ਫਰਾਈ ਕੀਤਾ ਜਾਊਗਾ। ਇਹਨੂੰ ਇੱਦਾਂ ਨਹੀਂ ਕਿ ਦੁਬਾਰਾ ਪੇੜਾ ਨਹੀਂ ਬਣਾਉਣ ਦੀ ਜ਼ਰੂਰਤ ਨਹੀਂ, ਇੰਨੇ ਕੁ ਇਨਫ ਹੁੰਦੇ ਜਿੰਨੇ। ਜੇ ਤੁਹਾਨੂੰ ਲੱਗਦਾ ਕਿ ਜ਼ਰੂਰਤ ਹੈ ਹੋਰ ਬਣਾਉਣ ਦੀ ਤਾਂ ਤੁਸੀਂ ਇਹਦਾ ਪੇੜਾ ਬਣਾ ਕੇ ਦੁਬਾਰਾ ਬਣਾ ਸਕਦੇ ਹੋ ਪੈਟੀਜ਼। ਇਹਨੂੰ ਕੱਟ ਲੈਣਾ ਆਪਾਂ, ਨੌਂ ਪੀਸ ਦੇ ਵਿੱਚ ਕੱਟ ਰਹੀ ਹਾਂ ਫਰੈਂਡਸ ਮੈਂ ਇੱਥੇ। ਤੁਸੀਂ ਨਾਈਫ ਦੀ ਹੈਲਪ ਨਾਲ ਵੀ ਕੱਟ ਸਕਦੇ ਹੋ, ਮੇਰੇ ਕੋਲ ਇਹ ਪੀਜ਼ਾ ਕਟਰ ਸੀਗਾ। ਤੇ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਹੈ, ਹਰ ਇੱਕ ਦੇ ਉੱਪਰ ਇੱਦਾਂ ਰੱਖ ਦੇਣਾ। ਇਹ ਦੇਖੋ, ਸਾਰਿਆਂ ਦੇ ਉੱਪਰ ਆਪਾਂ ਇੱਦਾਂ ਰੱਖ ਲਿਆ। ਹੁਣ ਜਿਹੜਾ ਘੋਲ ਪਾਣੀ ਵਾਲਾ ਤਿਆਰ ਕੀਤਾ ਸੀ, ਇਹ ਜੁਆਇੰਟ ਦੇ ਉੱਪਰ ਲਗਾ ਦੇਣਾ ਸਾਰੇ, ਜਿੱਦੇ ਜੋ ਜਿੰਨੇ ਵੀ ਜੁਆਇੰਟ ਨੇ ਨਾ, ਇੱਦਾਂ ਸਾਰਿਆਂ ਦੇ ਉੱਤੇ ਆਪਾਂ ਇਹਨਾਂ ਨੂੰ ਅਪਲਾਈ ਕਰ ਦੇਣਾ ਜਿਹੜਾ ਘੋਲ ਹੈ। ਤੇ ਬਹੁਤ ਈਜ਼ੀਲੀ ਇਹ ਫਿਰ ਇਹ ਇੱਕ ਦੂਜੇ ਨਾਲ ਜੁੜ ਜਾਂਦੇ ਆ, ਖੁੱਲਦੇ ਨਹੀਂ ਹੈ। ਇਹ ਦੇਖੋ, ਪਹਿਲਾਂ ਦੋ ਕਿਨਾਰੇ ਲੈ ਲੈਣੇ ਆਪਾਂ, ਫੋਲਡ ਤਾਂ ਆਪਾਂ ਚਾਰੋਂ ਸਾਈਡ ਹੀ ਕਰਨੇ ਨੇ, ਤੁਸੀਂ ਦੇਖ ਸਕਦੇ ਹੋ, ਨਜ਼ਦੀਕ ਤੋਂ ਦੇਖ ਲਓ। ਇਹ ਦੇਖੋ, ਇੱਦਾਂ ਇੱਦਾਂ ਆਪਾਂ ਇਹਨੂੰ ਫੋਲਡ ਕਰ ਦੇਣਾ। ਜਦੋਂ ਆਪਾਂ ਇਹ ਆਟੇ ਦਾ ਵਿੱਚ ਪੇਸਟ ਲਾਉਂਦੇ ਆ ਨਾ, ਬਹੁਤ ਈਜ਼ੀਲੀ ਇਹ ਜੁੜ ਜਾਂਦੇ ਆ ਕਿਨਾਰੇ, ਖੁੱਲਦੇ ਵੀ ਨਹੀਂ ਹੈ। ਇਹ ਸਾਰੇ ਬਣਾ ਲਏ ਆਪਾਂ ਨੇ। ਹੁਣ ਤੇਲ ਗਰਮ ਹੋ ਚੁੱਕਿਆ ਲੋ ਟੂ ਮੀਡੀਅਮ ਤੇ, ਇਹਦੇ ਵਿੱਚ ਪਾ ਦਿੰਦੇ ਆ ਸਾਰੇ।
ਤੇ ਇਹਨਾਂ ਨੂੰ ਬਹੁਤ ਜ਼ਿਆਦਾ ਹਿਲਾਉਣ ਦੀ ਲੋੜ ਨਹੀਂ, ਪਹਿਲਾਂ ਇੱਕ ਵਾਰ ਸਾਰੇ ਪਾ ਲਓ ਜਿੰਨੇ ਕੁ ਪੈਂਦੇ ਆ, ਜਿੰਨੇ ਅਕੋਰਡਿੰਗ ਟੂ ਤੁਹਾਡਾ ਤੇਲ ਪਾਇਆ ਹੋਇਆ ਕੜਾਹੀ ਦੇ ਵਿੱਚ। ਲੋ ਟੂ ਮੀਡੀਅਮ ਹੈ ਇੱਥੇ, ਬਹੁਤ ਹਾਈ ਨਹੀਂ ਕਰਨਾ, ਨਹੀਂ ਤਾਂ ਇੱਕਦਮ ਇਹ ਉੱਪਰੋਂ ਬਲੈਕ 'ਚ ਹੋ ਜਾਂਦੇ ਆ, ਜਿੱਦਾਂ ਬਰਾਊਨਿਸ਼ ਜਲਦੀ ਹੋ ਜਾਣਗੇ ਪਰ ਵਿੱਚੋਂ ਨਹੀਂ ਕੁੱਕ ਹੁੰਦੇ। ਇਹ ਟਾਈਮ ਲੈਂਦੇ ਆ, ਚਾਰ ਪੰਜ ਮਿੰਟ ਲੱਗ ਜਾਂਦੇ ਆ, ਵੱਧ ਵੀ ਲੱਗ ਸਕਦੇ ਆ, ਪਰ ਕ੍ਰਿਸਪੀ ਤਾਂ ਹੀ ਬਣਦੇ ਆ ਜੇ ਤੁਸੀਂ ਲੋ ਫਲੇਮ ਟੂ ਹਾਈ ਕਰਦੇ ਹੋ। ਇਹ ਬਸ ਰੈਡੀ ਹੋ ਚੁੱਕੇ ਆ ਫਰੈਂਡਸ। ਹੁਣ ਦੇਖੋ, ਬਹੁਤ ਸੋਹਣਾ ਕਲਰ ਆਇਆ, ਇਹਨਾਂ ਨੂੰ ਕੱਢ ਲੈਂਦੇ ਆਪਾਂ। ਤੇ ਸ਼ਾਮ ਨੂੰ ਚਾਹ ਦੇ ਨਾਲ, ਜਿਵੇਂ ਚਾਰ ਜਾਂ ਪੰਜ ਵਜੇ ਆਪਾਂ ਚਾਹ ਬਣਾਉਂਦੇ ਹਾਂ, ਉਹ ਸਨੈਕਸ ਦੇ ਲਈ ਬੜੇ ਅੱਛੇ ਬਣਦੇ ਆ, ਇਹ ਬੜੇ ਕ੍ਰਿਸਪੀ ਬਣਦੇ ਆ। ਦੇਖੋ ਤੁਸੀਂ ਕਿੰਨੇ ਵਧੀਆ ਬਣੇ ਨੇ, ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ ਇੱਥੇ। ਇਹ ਦੇਖੋ, ਕ੍ਰਿਸਪੀਨੈਸ ਉੱਦਾਂ ਹੀ ਪਈ ਹੈ ਇਹਨਾਂ ਦੀ, ਬਹੁਤ ਹੀ ਵਧੀਆ ਬਣੇ ਨੇ। Thank you so much video ਦੇਖਣ ਲਈ, ਧੰਨਵਾਦ।